ਸਤਿ ਸ਼੍ਰੀ ਅਕਾਲ ਜੀ, ਆਪਾਂ ਲੱਗੇ ਹਾਂ vlog ਦੀ ਸਟਾਰਟਿੰਗ ਕਰਨ ਤੇ ਸੁਬਾਹ ਦੇ ਪੌਣੇ ਸੱਤ ਹੋ ਗਏ ਤੇ ਆਪਾਂ ਬੱਚਿਆਂ ਨੂੰ ਲੱਗੇ ਹਾਂ ਛੋਲੇ ਦੇਣ ਤੇ ਆਪਣੀ ਜੰਗ ਫੋਰਸ ਸਕੂਲ ਨੂੰ ਤਿਆਰ ਆ ਤੇ ਇਹਨਾਂ ਦੇ ਮਿੰਟ ਰਹਿ ਗਏ ਪੰਦਰਾਂ ਸਾਰੇ। ਬਾ ਇਹਨਾਂ ਨੂੰ ਭੇਜਦੇ ਹਾਂ ਸਕੂਲ ਨੂੰ ਤੇ ਚਲੋ ਠੀਕ ਹੈ ਜੀ, ਮਿਲਦੇ ਹਾਂ ਆਪਾਂ ਅੱਗੇ। ਬੱਚੇ ਵੀ ਕੱਢ ਲਏ ਬਾਹਰ ਤੇ ਛੋਲੇ ਵੀ ਤਿਆਰ ਆ, ਪਾਣੀ ਵੀ ਰੱਖ ਲਿਆ, ਸਿਰਿੰਜ ਮੇਰੇ ਹੱਥ 'ਚ ਤੇ ਆਪਾਂ ਲੱਗੇ ਹਾਂ ਛੋਲੇ ਦੇਣ। ਛੋਲੇ ਦੇ ਕੇ ਜੇ ਤਾਂ ਮੌਸਮ ਸਾਫ਼ ਹੋਇਆ ਤੇ ਇਹਨਾਂ ਨੂੰ ਬਹਾ ਦਿਆਂਗੇ ਤੇ ਨਹੀਂ ਫਿਰ ਰਹਿਣ ਦਿਆਂਗੇ। ਪਸ਼ੂਆਂ ਦਾ ਕੰਮ ਆਪਾਂ ਨਿਬੇੜਤਾ, ਬੱਚੇ ਆਪਾਂ ਬਹਾਤੇ ਸੀ ਨਿੱਕੇ ਤਾਂ, ਹੁਣ ਜਿਹੜੇ ਛੱਡਣ ਵਾਲੇ ਕਬੂਤਰ ਆ ਉਹ ਛੱਡਦੇ, ਛੱਡਣ ਵਾਲੇ ਕਬੂਤਰ ਛੱਡਦੇ ਆ, ਆ ਜਾਂਦੇ, ਇੱਕ ਆ ਜਾਂਦਾ। ਚੱਲ ਇਹ ਸਿੱਧੇ ਜਿਹੇ ਹੋ ਗਏ, ਚੱਲ ਇੰਨੇ ਨਾਲ ਬੱਚੇ ਗੇੜੇ ਜਿਹੇ ਮਾਰ ਕੇ ਇਹਨਾਂ ਦੇ ਨਾਲ ਬਹਿ ਜਾ ਕਰਨਗੇ, ਹੋਰ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ। ਆਪਾਂ ਨਹਾ ਧੋ ਲਏ ਤੇ ਕਬੂਤਰ ਆਪਣੇ ਬਹਿ ਗਏ ਆ ਬੱਚੇ, ਹੋ ਗਏ ਦਸ ਕੁ ਮਿੰਟ ਬੈਠਿਆਂ ਨੂੰ। ਤੇ ਇੱਧਰ ਧੀਰੇ ਕੇ ਅੱਜ ਕਾਫੀ ਬੱਚੇ ਛੱਡੇ ਸੀ, ਅੱਜ ਫਿਰਦੇ ਸੀ ਉਹਨਾਂ ਦੇ ਕਾਫੀ। ਦਾਣੇ ਪਾਣੀ ਦਾ ਕੰਮ ਆਪਾਂ ਨਿਬੇੜਤਾ ਤੇ ਕਿਉਂਕਿ ਸੁਬਾਹ ਬੱਚਿਆਂ ਵਾਲੇ ਕਬੂਤਰਾਂ ਨੂੰ ਦਾਣੇ ਹੀ ਪੈਂਦੇ ਆ, ਕਿਉਂਕਿ ਆਪਾਂ ਢਾਈ ਤਿੰਨ ਵਜੇ ਡੇਲੀ ਕਬੂਤਰਾਂ ਨੂੰ ਪਾ ਦਈਦੇ ਆ ਦੁਪਹਿਰੇ ਦਾਣੇ। ਤੇ ਬੱਚੇ ਲਾਤੇ ਸੀ, ਹੁਣ ਪਾਵਾਂਗੇ ਸਾਢੇ ਕੁ ਚਾਰ ਵਜੇ, ਪੰਜ ਵਜੇ। ਤੇ ਬਾਕੀ ਠੀਕ ਆ ਜੀ, ਆਹ ਤੁਹਾਨੂੰ ਬੱਚੇ ਦਿਖਾ ਦੇਣਾ, ਬਾਲ ਹੋ ਗਏ ਕਾਫੀ। ਤੇ ਉਹ ਚੀਨੀ ਕਬੂਤਰੀ ਦਾ ਬੱਚਾ ਵੀ ਚੀਨਾ, ਮਾਲਕ ਦੀ ਮਿਹਰ ਨਾਲ ਸੈਟਿੰਗ ਆ। ਤੇ ਆ ਬੈਠੇ ਕਬੂਤਰ ਆਪਣੇ, ਆ ਵੀ ਬੱਚੇ ਸਹੀ ਆ, ਆ ਬੱਚੇ ਵੀ ਸਹੀ ਆ ਤੇ ਇੱਧਰਲੇ ਬੱਚੇ ਵੀ ਸਹੀ ਆ। ਇਹਨਾਂ ਦਾ ਜ਼ਿਆਦਾ ਖਿਆਲ ਰੱਖਣ ਦੀ ਲੋੜ ਆ, ਕਿਉਂਕਿ ਇਹਨਾਂ ਨੂੰ ਫਿਰ ਸੁਬਾਹ ਵੀ ਸਵੇਰੇ ਵੀ ਚੋਗ ਦਿੰਦੇ ਆ ਕਬੂਤਰ, ਇਸ ਵੇਲੇ ਤਾਂ ਦੇਣੀ ਦੇਣੀ ਹੁੰਦੀ ਆ। ਤੇ ਜਿਹੜੇ ਉਹ ਚੱਕੇ ਵੀ ਆ ਬੱਚੇ ਆਪਾਂ, ਤੇ ਉਹਨਾਂ ਨੂੰ ਫਿਰ ਆਪਾਂ ਛੋਲੇ ਸਰ੍ਹੋਂ ਇਹ ਦੋਵੇਂ ਟਾਈਮ ਦੇਈਦੀ ਆ, ਮੱਖਣੀ ਦੇਈ ਜਾਂਦੇ ਆ ਵਿੱਚ। ਨਾ ਮੈਂ ਦੇਖਣੋਂ ਭੁੱਲ ਗਿਆ, ਜਿਹੜੇ ਆਹ ਬੱਚਾ ਇੱਕ ਤੇ ਇੱਕ ਉਹ ਬੱਚਾ, ਹੁਣ ਇਹਨਾਂ ਨੂੰ ਦਾਣੇ ਪਾਏ ਆ ਸੁਬਾਹ, ਮੈਂ ਖਿਆਲ ਕੀਤਾ ਨਹੀਂ ਗਿਆ ਮੈਥੋਂ, ਮੈਂ ਭੁੱਲ ਗਿਆ। ਹੁਣ ਪਤਾ ਲੱਗ ਜੂਗਾ ਬਈ ਇਹ ਬੱਚਿਆਂ ਨੂੰ ਚੋਗ ਦਿੰਦੇ ਆ ਜਾਂ ਨਹੀਂ ਦਿੰਦੇ। ਫਿਰ ਆਪਾਂ ਪ੍ਰੋਪਰ ਤਰੀਕੇ ਨਾਲ ਫਿਰ ਇਹਨਾਂ ਨੂੰ ਇੱਥੇ ਬੈਠਿਆਂ ਨੂੰ ਹੀ ਦੇ ਦਿਆ ਕਰਾਂਗੇ। ਸੁਬਾਹ ਛੋਲੇ, ਇਸ ਵੇਲੇ ਸਰ੍ਹੋਂ ਤੇ ਮੱਖਣੀ, ਉਹ ਇੱਥੇ ਬੈਠਿਆਂ ਨੂੰ ਦੇ ਦਿਆ ਕਰਾਂਗੇ, ਕਿਉਂਕਿ ਪ੍ਰੋਪਰ ਤਰੀਕੇ ਨਾਲ ਪਤਾ ਨਹੀਂ ਲੱਗਦਾ ਬਈ। ਅੱਜ ਦੇਖਾਂਗੇ ਖਿਆਲ ਨਾਲ। ਆਪਾਂ ਪੱਠੇ ਪਾ ਤੇ ਪਸ਼ੂ ਉੱਤੇ ਬੰਨ੍ਹ ਤੇ ਹੁਣ ਆਪਾਂ ਚੱਲਦੇ ਆਂ ਪਾਣੀ ਲੈਣ, ਪਾਣੀ ਲਿਆ ਕੇ ਫੇਰ ਆ ਕੇ ਬੱਚੇ ਬੱਚੇ ਬਹਾਵਾਂਗੇ। ਠੀਕ ਹੈ ਜੀ, ਆਪਾਂ ਛਤਰੀਆਂ ਲਾ ਤੀਆਂ ਤੇ ਬੱਚੇ ਵੀ ਬਹਾ ਤੇ ਆ। ਕਿਉਂ ਨਾ ਛਤਰੀਆਂ ਲਾ ਤੀਆਂ, ਨਿੱਕੀਆਂ ਲਾ ਤੀਆਂ ਦੋ, ਚਾਰ ਤੇ ਪੰਜ, ਤੇ ਦੋ ਲਾ ਤੀਆਂ ਵੱਡੀਆਂ। ਵੱਡੀਆਂ ਤੇ ਚੱਲ ਵੈਸੇ ਹੀ ਲੱਗੀਆਂ ਪਈਆਂ। ਇਹਨਾਂ ਸਾਰੀਆਂ ਤੇ ਬੱਚੇ ਅੱਡੋ ਅੱਡ ਬੈਠੇ ਆ, ਕਿਉਂਕਿ ਉੱਡ ਉੱਡ ਉੱਧਰ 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 ਉੱਡ ਕੇ ਉੱਧਰ ਉੱਠ ਗਏ, ਉੱਧਰ ਉੱਠ ਗਏ। ਆਹ ਛਤਰੀ ਥੋੜ੍ਹੀ ਦੂਰ ਹੈ, ਇਹ ਵੀ ਮੈਂ ਨੇੜੇ ਕਰਦਾ, ਤਾਂ ਕਰਕੇ ਲਾਈਆਂ ਇਹ ਇੰਨੇ ਇੰਨੇ ਘੇਰੇ 'ਚ ਬਈ ਉੱਡ ਉੱਡ ਬੈਠੀ ਜਾਣਗੇ। ਤੇ ਆਹ ਆਪਣਾ ਝੋਨਾ ਇੱਧਰਲਾ ਉੱਧਰ ਬੀਜਿਆ ਵਾ, ਕੱਲ੍ਹ ਨੂੰ ਪਰਸੋਂ ਆਪਣੀ ਵਾਰੀ ਆ, ਕੱਲ੍ਹ ਨੂੰ ਮੋਟਰ ਵੀ ਚਲਾਵਾਂਗੇ, ਕੱਲ੍ਹ ਨੂੰ ਮੋਟਰ ਚਲਾ ਕੇ ਉੱਧਰ ਲੈ ਜਾਵਾਂਗੇ। ਝੋਨਾ ਆਪਣਾ ਠੀਕ ਆ। ਗੋਹ ਵਾਲੀ ਸੁੰਡੀ ਬਹੁਤ ਜ਼ਿਆਦਾ ਸੀ, ਪਹਿਲਾਂ ਮੀਂਹ ਪੈਣ ਲੱਗ ਪਿਆ ਤੇ ਸਪਰੇਅ ਆਪਾਂ ਤੋਂ ਹੋਈ ਨਹੀਂ, ਤਾਂ ਕਰਕੇ ਪ੍ਰੋਬਲਮ ਦੀ ਦਿੱਕਤ ਹੋ ਗਈ ਸੀ। ਆਹ ਸਾਡੇ ਬੰਦੇ ਨੂੰ ਵੀਡੀਓ ਚ ਲੈਣਾ, ਇਹ ਰਹਿ ਜਾਂਦਾ ਵੀਡੀਓ 'ਚ। ਇੱਧਰ ਥੱਲੇ ਡਿੱਗ ਪਏਗਾ, ਇੱਧਰ ਦੇਖ। ਤੇ ਆਪਾਂ ਮਿਲਦੇ ਹਾਂ ਤੁਹਾਨੂੰ ਅੱਗੇ। ਤੇ ਆਹ ਛਤਰੀ ਵੀ, ਆਹ ਛਤਰੀ ਵੀ ਨੇੜੇ ਕਰ ਦਈਏ, ਇਹ ਛਤਰੀ ਨੇੜੇ ਹੋ ਗਈ, ਫਿਰ ਪੰਜ ਚਾਰ ਪੰਜ ਛਤਰੀਆਂ ਨੇੜੇ ਨੇੜੇ ਹੋ ਜਾਣਗੀਆਂ ਘੇਰੇ 'ਚ। ਤੇ ਆ ਲੈ ਲਓ ਜੀ, ਆਹ ਛਤਰੀ ਵੀ ਨੇੜੇ ਕਰਤੀ, ਪੰਜ ਛਤਰੀਆਂ ਨੇੜੇ ਨੇੜੇ ਆ, ਕਿਸੇ ਤੇ ਉੱਡ ਕੇ ਉਹਦੇ ਤੇ ਉੱਠ ਜਾਣ, ਉਹਦੇ ਤੇ ਉੱਠ ਜਾਣ, ਇੱਧਰ ਆ ਜਾਣ, ਕਿਤੇ ਮਰਜ਼ੀ ਆ ਜਾਣ। ਤੇ ਮਾਹੌਲ ਆਪਾਂ ਬਣਾ ਤਾ ਓਕੇ ਦੀ ਰਿਪੋਰਟ ਜਮਾਂ, ਕਿਉਂਕਿ ਛਤਰੀਆਂ ਫਿਰ ਆ ਲਓ ਇੱਧਰੋਂ ਸੂਰਜ ਪੈਂਦਾ, ਆਹ ਛਤਰੀ ਆ ਗਈ, ਆਹ ਆ ਗਈ, ਆਹ ਛਤਰੀਆਂ, ਪੂਰਾ ਵਧੀਆ ਮਾਹੌਲ ਬਣ ਗਿਆ। ਇੱਧਰੋਂ ਸੂਰਜ ਪੈਂਦਾ ਤੇ ਇੱਧਰੋਂ ਵੀਡੀਓ ਸਹੀ ਬਣੂਗੀ। ਆਹ ਦੇਖੋ ਕਿਸੇ ਤੇ ਉੱਡ ਉੱਡ ਜਾਈ ਜਾਣ, ਵਧੀਆ ਮਾਹੌਲ ਬਣ ਗਿਆ, ਓਕੇ ਦੀ ਰਿਪੋਰਟ। ਤੇ ਛਤਰੀਆਂ ਦੋ ਥੱਲੇ ਹੋਰ ਪਈਆਂ, ਇੱਕ ਤੇ ਕੱਪੜਾ ਸਿਉਣ ਵਾਲਾ ਤੇ ਇੱਕ ਤੇ ਸਿਉਂਤਾ। ਆਹ ਵੀ ਮਗਰੇ ਤੁਰਿਆ ਆ ਮੇਰੇ। ਚਲੋ ਠੀਕ ਆ ਜੀ, ਆਪਾਂ ਮਿਲਦੇ ਹਾਂ ਤੁਹਾਨੂੰ ਅੱਗੇ। ਆਪਣੀਆਂ ਛਤਰੀਆਂ ਦਾ ਮਾਹੌਲ ਬਣ ਗਿਆ, ਹੁਣ ਬੱਚੇ ਇੱਕ ਦੂਜੀ ਛਤਰੀ ਤੋਂ ਉੱਧਰ ਉੱਡ ਕੇ ਇੱਧਰ, ਉੱਧਰ ਉੱਡ ਕੇ ਇੱਧਰ। ਛਤਰੀਆਂ ਦਾ ਮਾਹੌਲ ਆਪਣਾ ਬਣ ਗਿਆ ਪੂਰਾ, ਆਪੇ ਬੱਚੇ ਐਂ ਉੱਡ ਉੱਡ ਤੁਰੇ ਫਿਰਨਗੇ। ਕਿਹਦੀ ਰਿਪੋਰਟ ਹੋ ਗਿਆ ਕੰਮ ਆਪਣਾ। ਆਇਆ ਆਪਣੇ ਕੱਲ੍ਹ ਵਾਲੇ ਬੱਚੇ ਤਾਂ ਨਹੀਂ ਦੋ ਆਏ, ਉਹ ਦੋਵੇਂ ਸੁਬਾਹ ਵੀ ਨਹੀਂ ਉੱਡੇ, ਉਹ ਤਾਂ ਆਏ ਆ ਜਿਵੇਂ ਕਿਸੇ ਨੇ ਫੜ ਫੁੜ ਲਏ ਹੁੰਦੇ ਆ ਤੇ ਜਾਂ ਮੀਂਹ 'ਚ ਡਿੱਗ ਗਈ ਉਹ ਜੇ ਥਾਂ ਪਏ ਬਈ ਉਹ ਥਿਆਏ ਬਈ, ਕਹਿਣ ਦਾ ਭਾਵ ਬਈ ਬਿੱਲੀ ਕੁੱਤੇ ਚੱਕ ਕੇ ਲੈ ਗਿਆ ਵੀ ਡਿੱਗ, ਉਹ ਜੇ ਹਿਸਾਬ ਨਾਲ ਪਏ ਉੱਡੇ ਪਹਿਲੇ ਦਿਨ ਸੀਗੇ। ਤੇ ਚਲੋ ਕੋਈ ਗੱਲ ਨਹੀਂ। ਜੋੜੀ ਨਾ ਮਿਲੀ ਨਹੀਂ ਸੀ, ਖੱਟੀਆਂ ਦੀ ਆ ਤੇ ਇਹ ਆਂਡੇ ਨਹੀਂ ਲਾਏ ਕਬੂਤਰੀ ਨੇ, ਇਹ ਜੋੜੀ ਮਿਲੀ ਨਹੀਂ ਸੀਗੀ। ਤੇ ਹੁਣ ਮੈਂ ਦੂਰੀ ਵਾਲੀ ਛੱਡੀ ਆ। ਆਹ ਆਪਣਾ ਕਬੂਤਰ ਆ ਤੇ ਆਹ ਕਬੂਤਰੀ ਆ, ਇਹ ਨਾ ਮਿਲੀ ਨਹੀਂ ਸੀਗੀ, ਤਾਂ ਕਰਕੇ ਫਿਰ ਮੈਂ ਦੂਰੀ ਵਾਲੀ ਛੱਡਤੀ। ਮੈਂ ਕਿਹਾ ਚੱਲ ਵੀ ਇਹਦਾ ਲੱਗ ਜੂਗਾ ਪਤਾ।
ਕਬੂਤਰੀ ਤਾਂ ਬਹੁਤ ਚੰਗੀ ਆ, ਆਪਦੇ ਤਾਂ ਕਬੂਤਰ ਵੀ ਪੂਰਾ ਚੰਗਾ ਲਾਇਆ ਗਾ। ਦੇਖੋ ਬਈ, ਝੋਨੇ ਨੂੰ ਵੀ ਗੇੜਾ ਮਾਰ ਲਗੇ। ਆਪਣੇ ਨਾ ਮੀਂਹ ਪੈਣ ਲੱਗ ਪਈ ਤਿੰਨ ਚਾਰ ਦਿਨ, ਕਣੀਆਂ ਨਿੱਤ ਹੀ ਆ ਜਾਂਦੀਆਂ ਸੀ ਤੇ ਆਪਣੇ ਗੋਹ ਵਾਲੀ ਸੁੰਡੀ ਬਹੁਤ ਪੈ ਗਈ ਸੀਗੀ। ਫਿਰ ਇਸ ਕਰਕੇ ਸਪਰੇਅ, ਕਣੀਆਂ ਤਾਂ ਕੱਲ੍ਹ ਵੀ ਆਈਆਂ ਸੀ, ਪਰ ਸਪਰੇਅ ਕੀਤੀ ਨੂੰ ਆਪਣੇ ਦੋ ਦਿਨ ਹੋ ਗਏ ਤੇ ਹੁਣ ਝੋਨੇ ਦਾ ਪੂਰਾ ਫਰਕ ਆ। ਤੇ ਬਹੁਤ ਜ਼ਿਆਦਾ ਪ੍ਰੋਬਲਮ ਹੋ ਗਈ ਸੀ ਆਹ ਪਾਸੇ ਤਾਂ, ਬਾਹਲੀ ਪ੍ਰੋਬਲਮ ਸੀਗੀ, ਬਹੁਤ ਜ਼ਿਆਦਾ ਪ੍ਰੋਬਲਮ ਹੋ ਗਈ ਸੀ ਇਹ ਪਾਸੇ। ਝੋਨ ਕੁੱਲ ਮਿਲਾ ਕੇ ਠੀਕ ਆ ਹੁਣ ਤੇ ਸਾਰੇ ਝੋਨੇ ਦੇ ਸਪਰੇਅ ਵੱਜ ਗਏ। ਕੇਰਾਂ ਪਦਾਨ ਪਈ ਆ ਤੇ ਪਦਾਨ ਇਹਦੇ 'ਚ ਜਦੋਂ ਹੁਣ ਉਹ ਕੀਤਾ ਆਪਣਾ ਕੀ ਨਾਂ ਲੈਂਦੇ ਆ, ਪਦਾਨ ਪਾ ਦਿਆਂਗੇ ਬਸ ਮੰਨ ਕੇ ਚੱਲੋ ਅੱਠਾਂ ਕੁ ਦਸਾਂ ਕੁ ਦਿਨਾਂ ਨੂੰ ਤੇ ਪਦਾਨ ਪਾ ਦਿਆਂਗੇ। ਤੇ ਇੱਧਰ ਆਪਣੇ ਜਾਨਵਰ, ਕਿਉਂਕਿ ਆਪਣਾ ਏਰੀਆ ਬਾਹਰ ਬਾਹਰ ਪੈ ਜਾਂਦਾ, ਪਰ ਆਪਣੇ ਕਬੂਤਰ ਨਹੀਂ ਪਰ ਬਾਹਰ ਬਾਹਰ ਉੱਡਦੇ ਗੇ। ਆਪਣੇ ਕਬੂਤਰ ਉੱਧਰ ਧੀਰੇ ਦੇ ਕਬੂਤਰ ਉੱਡਦੇ ਹੁੰਦੇ ਆ, ਲੱਖੀ ਦੇ ਇੱਧਰ ਬਲਕਰਨੇ ਦੇ ਉੱਡਦੇ ਹੁੰਦੇ ਕਬੂਤਰ, ਆਪਣੇ ਪਿੰਡ ਦੇ ਹੀ ਉੱਡਦੇ ਆ। ਤੇ ਚਲੋ ਠੀਕ ਆ ਜੀ, ਆਪਾਂ ਕਰਦੇ ਹਾਂ vlog ਦੀ ਸਮਾਪਤੀ। ਆਪਾਂ ਤੁਹਾਨੂੰ ਮਿਲਦੇ ਹਾਂ ਅਗਲੇ vlog ਤੇ। ਮੇਰਾ ਵੀਰ ਨਾ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਵੀਰ ਬਣ ਕੇ ਯਾਰ, ਹਨਾ। ਤੇ ਚਲੋ ਠੀਕ ਹੈ ਵੀਰੇ, ਆਪਾਂ ਮਿਲਦੇ ਹਾਂ ਅਗਲੀ ਵਾਰ। ਕੱਲ੍ਹ ਨੂੰ ਤੁਹਾਨੂੰ ਟੋਟਲ ਜਿੰਨੀਆਂ ਜੋੜੀਆਂ ਲੱਗੀਆਂ ਸਾਰੀਆਂ ਦਿਖਾਵਾਂਗੇ। ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਆਪਾਂ ਅਗਲੇ vlog 'ਚ।